ਭੰਗਾਣੀ ਦਾ ਯੁੱਧ। ਰਾਜਾ ਫਤਿਹ ਸ਼ਾਹ ਦੀ ਧੀ ਦੀ ਸ਼ਾਦੀ ਰਾਜਕੁਮਾਰ ਅਜਮੇਰ ਚੰਦ ਨਾਲ ਹੋ ਗਈ। ਰਾਜਾ ਭੀਮ ਚੰਦ ਤੇ ਰਾਜਾ ਫਤਿਹ ਸ਼ਾਹ ਦੋਵੇਂ ਕੁੜਮ ਬਣ ਗਏ। ਕੁੜਮਾਚਾਰੀ ਦਾ ਮਤਲਬ ਇਹ ਹੋਇਆ ਕਿ ਕਹਿਲੂਰ ਤੇ ਸ੍ਰੀਨਗਰ ਰਿਆਸਤਾਂ ਦੀ ਸ਼ਕਤੀ ਇੱਕ ਹੋ ਗਈ। ਦੋਵੇਂ ਇੱਕ ਦੂਸਰੇ ਦੀ ਸਹਾਇਤਾ ਕਰਨ ਵਾਸਤੇ ਪੱਕੇ ਭਾਈ ਬਣ ਗਏ। ਰਾਜੇ ਭੀਮ ਚੰਦ ਨੇ ਇਹ ਪੱਕਾ ਫੈਸਲਾ ਕਰ ਲਿਆ ਸੀ ਕਿ ਉਹ ਸਤਿਗੁਰੂ ਜੀ ਨਾਲ ਜ਼ਰੂਰ ਟੱਕਰ ਲਵੇਗਾ। ਰਾਜੇ ਭੀਮ ਚੰਦ ਨੇ ਪੰਦਰਾਂ ਸੋਲਾਂ ਹੋਰ ਰਾਜਿਆਂ ਨੂੰ ਨਾਲ ਗੰਢਿਆ ਤੇ ਉਹਨਾਂ ਨੂੰ ਇਹ ਕਹਿ ਕੇ ਗਰਮ ਕੀਤਾ ਕਿ ਉਹ ਹਿੰਦੂ ਸਨਾਤਨ ਧਰਮ ਦੇ ਵਿਰੋਧੀ ਹਨ ਤੇ ਪਹਾੜੀ ਰਿਆਸਤਾਂ ਉੱਤੇ ਕਬਜ਼ਾ ਕਰਨਾ ਚਾਹੁੰਦੇ ਹਨ। ਇਹ ਮੂਰਖ ਲੋਕ ਸਤਿਗੁਰੂ ਜੀ ਦੇ ਮਿਸ਼ਨ ਨੂੰ ਸਮਝ ਨਾ ਸਕੇ। ਜੇ ਸਮਝ ਜਾਂਦੇ ਤਾਂ ਦੁਸ਼ਮਣ ਬਣਨ ਦੀ ਥਾਂ ਮਿੱਤਰ ਬਣਦੇ, ਤਾਂ ਅੱਜ ਜ਼ਰੂਰੀ ਸੀ ਕਿ ਸਾਰੇ ਹਿੰਦੁਸਤਾਨ ਦਾ ਨਕਸ਼ਾ ਹੀ ਬਦਲ ਜਾਂਦਾ, ਤਾਂ ਜੋ ਇਤਿਹਾਸ ਅਸੀਂ ਪੜ੍ਹਦੇ ਹਾਂ ਉਹ ਕੁਝ ਹੋਰ ਹੀ ਹੁੰਦਾ। ਸਤਿਗੁਰੂ ਜੀ ਦੀ ਆਤਮਿਕ ਸ਼ਕਤੀ, ਬ੍ਰਹਮ ਵਿੱਦਿਆ ਤੇ ਜੀਵਨ ਦੇ ਉੱਚੇ ਨਿਸ਼ਾਨੇ ਨਾਲ ਜੇ ਕਿਤੇ ਹਿੰਦੂ ਰਾਜਿਆਂ ਦੀ ਸ਼ਕਤੀ ਮਿਲ ਜਾਂਦੀ ਤਾਂ ਭਾਰਤ ਵਿੱਚ ਅੰਗਰੇਜ਼ੀ ਰਾਜ ਕਾਇਮ ਹੀ ਨਾ ਹੁੰਦਾ ਅਤੇ ਹਿੰਦੁਸਤਾਨ ਏਸ਼ੀਆ ਦੀ ਮਹਾਨ ਸ਼ਕਤੀ ਬਣਿਆ ਹੋਇਆ ਹੁੰਦਾ। ਪਰ ਪੱਥਰ ਦੀ ਪੂਜਾ ਕਰਕੇ ਪਹਾੜੀ ਰਾਜਿਆਂ ਦੇ ਦਿਲ ਪੱਥਰ ਹੋ ਚੁੱਕੇ ਹਨ। ਮੁਗਲਾਂ ਦੀ ਗੁਲਾਮੀ ਨੇ ਉਹਨਾਂ ਦੇ ਤਨ ਤੇ ਮਨ ਉੱਤੇ ਨਿੱਘਾ ਅਸਰ ਕੀਤਾ ਹੋਇਆ ਸੀ। ਉਹ ਚੁੱਪਚਾਪ ਦਿਨ ਕੱਟਣ ਨੂੰ ਹੀ ਜੀਵਨ ਮਨੋਰਥ ਸਮਝਦੇ ਸਨ। ਮੁਗਲਾਂ ਤੋਂ ਬਿਨਾਂ ਉਹਨਾਂ ਦੇ ਮਨ ਉੱਤੇ ਬ੍ਰਾਹਮਣ ਦਾ ਰਾਜ ਸੀ, ਜਿਸ ਨੇ ਧਰਮ ਧਾਰਮਿਕ ਤੇ ਸਮਾਜਿਕ ਬੰਨਣਾਂ ਵਿੱਚ ਬੰਨ੍ਹ ਛੱਡਿਆ ਸੀ। ਵਿਆਹ ਹੋ ਜਾਣ ਦੇ ਪਿੱਛੋਂ ਡੋਲੀ ਤੇ ਲਾੜੇ ਨੂੰ ਰਾਜਾ ਭੀਮ ਚੰਦ ਨੇ ਉੱਪਰਲੇ ਲੰਮੇ ਰਸਤੇ ਘਰ ਨੂੰ ਤੋਰ ਦਿੱਤਾ ਤੇ ਆਪ ਉਸਨੇ ਪਾਉਂਟੇ ਸਾਹਿਬ ਨੂੰ ਫਤਿਹ ਕਰਨ ਦਾ ਫੈਸਲਾ ਕਰ ਲਿਆ। ਉਸਨੇ ਇਹ ਵੀ ਵਿਚਾਰਿਆ ਕਿ ਸਤਿਗੁਰ ਜੀ ਦਾ ਅਸਲ ਫੌਜ ਅਨੰਦਪੁਰ ਹੈ, ਇੱਥੇ ਪਹਾੜਾਂ ਵਿੱਚ ਫੌਜ ਵੀ ਕੋਲ ਥੋੜ੍ਹੀ ਹੈ ਤੇ ਸਿੱਖ ਸੇਵਕ ਵੀ ਪੰਜਾਬ ਦੇ ਨਹੀਂ ਪਹੁੰਚ ਸਕਦੇ ਜਿਹੜੇ ਲੜਨ ਵਾਸਤੇ ਹੁਸ਼ਿਆਰ ਹਨ। ਪਹਾੜ ਦੀ ਜਨਤਾ ਸਤਿਗੁਰ ਜੀ ਦੀ ਸਹਾਇਤਾ ਨਹੀਂ ਕਰੇਗੀ। ਉਹਨਾਂ ਨੇ ਇਹ ਵੀ ਚਲਾਕੀ ਖੇਡੀ ਕਿ ਸਤਿਗੁਰ ਜੀ ਨੇ ਜੋ ਮੁਸਲਮਾਨ ਪਠਾਨ ਨੌਕਰ ਰੱਖੇ ਹਨ, ਉਹਨਾਂ ਨੂੰ ਖਰੀਦਣ ਦਾ ਯਤਨ ਕੀਤਾ। ਉਹ ਸੱਚਮੁੱਚ ਹੀ ਖਰੀਦੇ ਗਏ। ਉਹਨਾਂ ਨੇ ਸਤਿਗੁਰ ਜੀ ਨੂੰ ਧੋਖਾ ਦੇਣ ਦਾ ਫੈਸਲਾ ਕਰ ਲਿਆ। ਦੂਸਰੇ ਪਾਸੇ ਸਤਿਗੁਰੂ gurugobindsinghji ਨੂੰ ਵੀ ਖਬਰਾਂ ਮਿਲ ਗਈਆਂ ਕਿ ਪਹਾੜੀ ਰਾਜਿਆਂ ਦੀ ਨੀਤ ਖੋਟੀ ਹੋ ਗਈ ਹੈ, ਉਹ ਲੜਾਈ ਲੜਨ ਦੀ ਤਿਆਰੀ ਕਰ ਰਹੇ ਹਨ ਤੇ ਥੋੜ੍ਹੇ ਦਿਨਾਂ ਨੂੰ ਪਾਉਂਟੇ ਉੱਤੇ ਲੜਾਈ ਕਰਕੇ ਆ ਜਾਣਗੇ। ਪਹਾੜਾਂ ਦੇ ਵਿੱਚ ਸੈਨਾ ਇਕੱਤਰ ਹੋ ਰਹੀ ਹੈ। ਫਤਿਹ ਸ਼ਾਹ ਗੁਰੂ ਘਰ ਦਾ ਸ਼ਰਧਾਲੂ ਨਹੀਂ ਰਿਹਾ, ਉਹ ਤਾਂ ਸਗੋਂ ਦੁਸ਼ਮਣ ਬਣ ਗਿਆ, ਆਪ ਚੜ੍ਹਾਈ ਕਰਕੇ ਆ ਰਿਹਾ ਹੈ। ਸਤਿਗੁਰੂ ਜੀ ਨੇ ਵੀ ਬਾਹਰੋਂ ਆਉਣ ਵਾਲੇ ਅਣਸੱਦੇ ਦੁਸ਼ਮਣ ਨਾਲ ਟੱਕਰ ਲੈਣ ਦਾ ਫੈਸਲਾ ਕੀਤਾ ਤੇ ਸੈਨਾ ਇਕੱਤਰ ਕਰਨੀ ਸ਼ੁਰੂ ਕਰ ਦਿੱਤੀ।
ਸਿੱਖਾਂ ਵੱਲ ਹੁਕਮਨਾਮੇ ਭੇਜ ਦਿੱਤੇ। ਜਿਹੜੇ ਸਿੱਖ ਕੋਲ ਸਨ, ਉਹਨਾਂ ਨੂੰ ਇਕੱਠਿਆਂ ਕਰਕੇ ਇਉਂ ਹੁਕਮ ਸੁਣਾਉਂਦਿਆਂ, ਰਾਜਾ ਭੀਮ ਚੰਦ ਸਤਿਗੁਰੂ ਨਾਨਕ ਦੇਵ ਜੀ ਦੇ ਡੇਰੇ ਉੱਤੇ ਚੜ੍ਹਾਈ ਕਰਕੇ ਆਇਆ ਹੈ। ਉਹ ਸਤਿਗੁਰ ਜੀ ਦੀ ਸਿੱਖੀ ਦੀ ਫੁਲਵਾੜੀ ਨੂੰ ਨਸ਼ਟ ਕਰਨਾ ਚਾਹੁੰਦਾ ਹੈ, ਪਰ ਅਕਾਲ ਪੁਰਖ ਦੀ ਜੋ ਇੱਛਾ ਹੈ ਸੋ ਹੋਵੇਗਾ। ਅਸਾਂ ਦਾ ਪਰਮ ਧਰਮ ਹੈ ਕਿ ਅਸੀਂ ਸਤਿਗੁਰ ਜੀ ਦੀ ਸਿੱਖੀ ਫੁਲਵਾੜੀ ਦੀ ਰੱਖਿਆ ਕਰੀਏ। ਛੇਵੇਂ ਪਾਤਸ਼ਾਹ ਜੀ ਨੇ ਕਈ ਯੁੱਧ ਕੀਤੇ ਸਨ। ਉਹ ਵੀ ਧਰਮ ਦੇ ਯੁੱਧ ਸਨ ਤੇ ਉਹ ਵੀ ਧਰਮ ਯੁੱਧ ਹੋਵੇਗਾ। ਧਰਮ ਯੁੱਧ ਕਰਨਾ ਹਰ ਇੱਕ ਸੰਤ ਸਿਪਾਹੀ ਦਾ ਧਰਮ ਹੈ। ਅਸੀਂ ਕਿਸੇ ਰਾਜ ਨੂੰ ਮਲਣ ਵਾਸਤੇ ਜਾਂ ਕਿਸੇ ਦਾ ਹੱਕ ਖੋਹਣ ਵਾਸਤੇ ਯੁੱਧ ਨਹੀਂ ਕਰਨਾ, ਸਗੋਂ ਆਪਣੀ ਰੱਖਿਆ ਖਾਤਰ ਲੜਨਾ ਹੈ। ਰਾਜਾ ਭੀਮ ਚੰਦ ਦੋਸ਼ੀ ਹੈ ਜੋ ਨਿਰਵੈਰਾਂ ਨਾਲ ਵੈਰ ਕਰਦਾ ਹੈ। ਉਸ ਦੀ ਨੀਤ ਮਾੜੀ ਸੀ। ਉਸ ਨੇ ਧੋਖੇ ਨਾਲ ਪ੍ਰਸ਼ਾਦੀ ਹਾਥੀ ਨੂੰ ਪ੍ਰਾਪਤ ਕਰਨ ਦਾ ਯਤਨ ਕੀਤਾ। ਅਸਾਂ ਪ੍ਰਸ਼ਾਦੀ ਹਾਥੀ ਨਾ ਦਿੱਤਾ, ਕਿਉਂਕਿ ਸਤਿਗੁਰੂ ਨਾਨਕ ਦੇਵ ਜੀ ਦੇ ਸਿੱਖ ਦੀ ਗੁਰੂ ਘਰ ਨਾਲ ਪਿਆਰ ਦੀ ਅਟੱਲ ਨਿਸ਼ਾਨੀ ਹੈ। ਸਾਰੇ ਸਿੱਖ ਤਿਆਰ ਹੋਵੋ, ਅਕਾਲ ਪੁਰਖ ਸਹਾਇਤਾ ਕਰੇਗਾ। ਉਹ ਅਸਾਂ ਸਾਰਿਆਂ ਨੂੰ ਮਨੁੱਖ ਨਹੀਂ ਸਮਝਦੇ। ਰਾਜਿਆਂ ਨੂੰ ਉੱਚੀ ਕੁੱਲ ਦਾ ਹੰਕਾਰ ਹੈ, ਉਹਨਾਂ ਦਾ ਹੰਕਾਰ ਤੋੜਨਾ। ਬਸ ਤਿਆਰੀ ਕਰਕੇ ਭੰਗਾਣੀ ਨਗਰ ਦੇ ਲਾਗੇ ਚੱਲ ਡੇਰੇ ਲਾਈਏ। ਦੁਸ਼ਮਣ ਨੂੰ ਆਪਣੇ ਘਰ ਤੋਂ ਬਾਹਰ ਰੋਕਣਾ ਹੀ ਠੀਕ ਹੈ। ਸਤਿਗੁਰ ਜੀ ਦੇ ਇਹਨਾਂ ਸ਼ਬਦਾਂ ਨੇ ਸੂਰਬੀਰ ਦੇ ਚਿਹਰਿਆਂ ਨੂੰ ਲਾਲ ਕਰ ਦਿੱਤਾ। ਉਹ ਤਾਂ ਖੁਸ਼ੀਆਂ ਮਨਾਉਣ ਲੱਗੇ, ਪਰ ਜੋ ਡਰਾਕਲ ਤੇ ਕੜਾਹ ਪ੍ਰਸ਼ਾਦ ਛਕਣ ਵਾਲੇ ਸਨ, ਉਹਨਾਂ ਦੇ ਰੰਗ ਉੱਡ ਗਏ। ਉਦਾਸੀ ਸਾਧ ਸਤਿਗੁਰ ਜੀ ਦੇ ਨਾਲ ਸਨ। ਉਹਨਾਂ ਸਾਧੂਆਂ ਦੀ ਗਿਣਤੀ ਪੰਜ ਸੌ ਦੇ ਲਗਭਗ ਸੀ। ਉਹ ਸਾਰੇ ਹੀ ਖਿਸਕ ਤੁਰੇ। ਕੋਈ ਪਾਣੀ ਪੀਣ ਗਿਆ ਵਾਪਸ ਨਾ ਆਇਆ, ਕੋਈ ਇਸ਼ਨਾਨ ਕਰਨ ਗਿਆ ਅਲੋਪ ਹੋ ਗਿਆ ਤੇ ਕਿਸੇ ਜੰਗਲ ਗਏ ਦਾ ਪਤਾ ਨਾ ਲੱਗਾ। ਸਤਿਗੁਰ ਜੀ ਦੇ ਲਾਗੇ ਬੈਠ ਕੇ ਬਹੁਤ ਡੀਂਗਾਂ ਮਾਰਨ ਵਾਲੇ ਤੁਰ ਪਏ। ਸਤਿਗੁਰ ਜੀ ਸਿੱਖਾਂ ਨਾਲ ਪਿਆਰ ਨਹੀਂ ਸੀ, ਸਗੋਂ ਪੇਟ ਤੇ ਜਾਨ ਨਾਲ ਪਿਆਰ ਸੀ। ਪਰ ਸਤਿਗੁਰ ਜੀ ਨੇ ਕੋਈ ਪਰਵਾਹ ਨਹੀਂ ਕੀਤੀ। ਉਹਨਾਂ ਨੇ ਬਸ ਇਹੋ ਬਚਨ ਕੀਤਾ, ਜੋ ਗੁਰੂ ਘਰ ਤੋਂ ਬੇਮੁਖ ਹੁੰਦੇ ਹਨ, ਹੋਣ ਦਿਓ, ਆਪੇ ਠੀਕ ਹੋ ਜਾਣਗੇ, ਅਕਾਲ ਪੁਰਖ ਸੁਮੱਤ ਬਖਸ਼ੇਗਾ। ਸੈਯਦ ਬੁੱਧੂ ਸ਼ਾਹ ਨੇ ਜੋ ਪਠਾਣ ਰਖਾਏ ਸਨ, ਉਹ ਵੀ ਰਾਜਿਆਂ ਨਾਲ ਰਲ ਗਏ। ਉਹ ਪੈਸੇ ਲੈ ਕੇ ਵਿਕ ਗਏ। ਉਹਨਾਂ ਨੇ ਛੁੱਟੀਆਂ ਲੈਣੀਆਂ ਆਰੰਭ ਕੀਤੀਆਂ ਅਤੇ ਕਈ ਚੋਰੀ ਨੱਠ ਕੇ ਦੁਸ਼ਮਣ ਨਾਲ ਜਾ ਮਿਲੇ। ਮਾੜੇ ਆਦਮੀ ਸਦਾ ਮਾੜੇ ਰਹਿੰਦੇ ਹਨ। ਸਤਿਗੁਰ ਜੀ ਨੇ ਉਹਨਾਂ ਦੀ ਵੀ ਕੋਈ ਪਰਵਾਹ ਨਾ ਕੀਤੀ, ਸਗੋਂ ਸ਼ਾਹ ਨੂੰ ਸੈਨਾਪਤੀ ਬਣਾ ਕੇ ਕਿਹਾ, ਭਾਈ ਸੰਘੋ, ਜਿੰਨੇ ਸਿਦਕੀ ਸਿੱਖ ਹਨ ਓਨੇ ਹੀ ਭੰਗਾਣੀ ਦੇ ਮੈਦਾਨ ਵਿੱਚ ਲੈ ਚੱਲੋ, ਅਕਾਲ ਪੁਰਖ ਭਲੀ ਕਰੇਗਾ। ਜਮਨਾ ਕਿਨਾਰੇ ਹੀ ਕੰਸ ਦਾ ਹੰਕਾਰ ਸ੍ਰੀ ਕ੍ਰਿਸ਼ਨ ਜੀ ਨੇ ਚੂਰ ਕੀਤਾ ਸੀ। ਜਮਨਾ ਕਿਨਾਰੇ ਹੀ ਅੱਜ ਅਸਾਂ ਨਾਲ ਭੀਮ ਚੰਦ ਤੇ ਫਤਿਹ ਸ਼ਾਹ ਟੱਕਰ ਲੈਣ ਲੱਗਾ ਹੈ। ਕੋਈ ਅੰਤ ਨਹੀਂ।
ਕੋਈ ਚਿੰਤਾ ਨਹੀਂ। ਰਣਜੀਤ ਨਗਾਰੇ ਉੱਤੇ ਚੋਟਾਂ ਲੱਗ ਗਈਆਂ। ਰਣਜੀਤ ਨਗਾਰੇ ਦੇ ਵੱਜਣ ਨਾਲ ਪਰਬਤ ਗੂੰਜ ਉੱਠੇ, ਧਰਤੀ ਕੰਬ ਉੱਠੀ, ਲੋਕਾਂ ਦੇ ਦਿਲ ਦਹਿਲ ਗਏ। ਦੇਵਤਿਆਂ ਨੇ ਖੁਸ਼ੀ ਕੀਤੀ ਤੇ ਦੈਂਤਾਂ ਦੇ ਘਰੀਂ ਪਿੱਟਣੇ ਪੈ ਗਏ। ਪਾਉਂਟੇ ਤੋਂ ਸਤਿਗੁਰ ਜੀ ਦੇ ਸਿੱਖ ਚੜ੍ਹੇ। ਸਤਿਗੁਰ ਜੀ ਦੇ ਮੁਖੀ ਸਿੱਖ ਲਾਲ ਚੰਦ, ਕਿਰਪਾਲ ਚੰਦ, ਸੰਗੋ ਸ਼ਾਹ, ਜੀਤ ਮੱਲ, ਦਇਆ ਰਾਮ ਆਦਿਕ ਯੁੱਧ ਕਰਨ ਦੇ ਪੂਰੇ ਸ਼ਸਤਰ ਧਾਰਨ ਕਰਕੇ ਗਏ। ਉਹਨਾਂ ਦੇ ਸਾਹਮਣੇ ਹੋ ਕੇ ਦੁਸ਼ਮਣ ਨੂੰ ਲੜਨਾ ਕਠਨ ਸੀ। ਜਦੋਂ ਪਠਾਣ ਖਿਸਕ ਗਏ ਤਾਂ ਸਤਿਗੁਰ ਜੀ ਨੇ ਬੁੱਧੂ ਸ਼ਾਹ ਵੱਲ ਖ਼ਤ ਲਿਖਿਆ, "ਸੱਯਦ ਜੀ, ਜੋ ਪਠਾਣ ਤੁਸਾਂ ਰਖਾਏ ਸਨ, ਉਹ ਨਮਕ ਹਰਾਮ ਨਿਕਲੇ। ਅਮਨ ਵੇਲੇ ਤਨਖ਼ਾਹ ਲੈਂਦੇ ਰਹੇ ਤੇ ਜਦੋਂ ਲੜਾਈ ਦਾ ਸਮਾਂ ਆਇਆ, ਉਦੋਂ ਪਿੱਠ ਦਿਖਾ ਗਏ। ਉਹ ਰਾਜਿਆਂ ਨਾਲ ਜਾ ਮਿਲੇ ਹਨ।